ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਇੰਪਲੀਮੈਂਟਾਂ ਦੀ, ਸੰਦਾਂ ਬਾਰੇ। ਇਹ ਆਪਾਂ ਇੱਕ ਟਰਾਲੀਆਂ ਬਣਾਈਆਂ ਜੀ, ਦੋ ਛੋਟੀਆਂ ਟਰਾਲੀਆਂ। ਇਹ ਮਹਿੰਦਰਾ ਪਿਕਅਪ ਦੀ ਆਪਾਂ ਬਾਡੀਆਂ ਲਿਆਂਦੀਆਂ ਸੀ, ਉਹਨਾਂ ਤੋਂ ਤਿਆਰ ਕਰੀਆਂ। ਇਹ ਕਈ ਸਾਈਜ਼ ਦੇ ਵਿੱਚ ਮਿਲ ਜਾਂਦੀ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਇਹਦਾ ਸਾਈਜ਼ 9 ਫੁੱਟ ਲੰਬਾਈ ਤੇ 6 ਫੁੱਟ ਚੌੜਾਈ ਤੇ 2 ਫੁੱਟ ਇਹਦੀ ਬਾਡੀ ਹੈ ਜੀ। ਇਹ ਇਕੱਲੀਆਂ ਬਾਡੀਆਂ ਮਿਲ ਜਾਂਦੀਆਂ ਖਾਲੀ, ਤੇ ਉਹ ਬਾਡੀਆਂ ਲਿਆ ਕੇ ਇਹ ਆਪਾਂ ਹਿੱਸਾ ਵਗੈਰਾ ਥੱਲੇ ਹੁੱਕ ਹੁੱਕ ਸਾਰਾ ਜੋ ਵੀ ਥੱਲੇ ਇਹਦੀ ਚਾਸੀ ਵਗੈਰਾ ਤਿਆਰ ਕੀਤੀ ਹੈ। ਇਹ ਜੀ ਆਪਣੇ ਵੱਡਾ ਭਰਾ ਸਾਡਾ ਪਿੰਡ ਹਾਂਸ ਕਲਾਂ, ਸੰਘਾ ਐਗਰੀਕਲਚਰ ਵਰਕਸ਼ਾਪ, ਹਰਮੀਤ ਸਿੰਘ ਮਿੰਟੂ, ਉਹ ਬਾਈ ਨੇ ਤਿਆਰ ਕੀਤੀਆਂ ਜੀ ਇਹ। ਤੇ ਹੋਰ ਵੀ ਸਾਰੇ ਤਰ੍ਹਾਂ ਦੇ ਸੰਦ ਸਮਾਨ ਬਾਈ ਤਿਆਰ ਕਰਦਾ, ਟਰੈਕਟਰਾਂ ਦੀ ਰਿਪੇਅਰ ਵਗੈਰਾ ਕਰਦਾ, ਰੂਟਾਵੇਟਰ ਵੀ ਤਿਆਰ ਕਰਦਾ ਜੀ। ਸਾਰੇ ਤਰ੍ਹਾਂ ਦੇ ਸੰਦ ਸਮਾਨ ਤੁਸੀਂ ਜੇ ਕਿਸੇ ਵੀਰ ਨੂੰ ਲੋੜ ਆ ਤਾਂ ਤਿਆਰ ਕਰਵਾ ਸਕਦੇ ਹੋ। ਸੰਘਾ ਐਗਰੀਕਲਚਰ ਵਰਕਸ਼ਾਪ, ਹਰਮੀਤ ਸਿੰਘ ਮਿੰਟੂ, ਪਿੰਡ ਹਾਂਸ ਕਲਾਂ ਜੀ, ਜਗਰਾਉਂ। ਇਹ ਤੁਸੀਂ ਦੇਖ ਰਹੇ ਹੋ ਜੀ ਟਰਾਲੀ ਬੜੀ ਸੋਹਣੀ, ਬੜੀ ਵਧੀਆ ਤਿਆਰ ਹੋਈ ਹੈ। ਇਹ ਥੋੜ੍ਹੀ ਜਿਹੀ ਵੱਡੀ ਬਾਡੀ ਦੇ ਵਿੱਚ ਆ। ਤੇ ਅਗਲੀ ਟਰਾਲੀ ਤੁਹਾਨੂੰ ਦਿਖਾਵਾਂਗੇ, ਉਹ ਥੋੜ੍ਹੀ ਜਿਹੀ ਛੋਟੀ ਹੈ ਇੱਦੋਂ। ਇਹ ਕਿਸੇ ਵੀ ਜਾਣੀ ਆਪਾਂ ਜਿਵੇਂ ਕਿਸੇ ਵੀਰ ਨੇ ਪੱਠੇ ਲੈ ਕੇ ਆਉਣੇ ਆ, ਕੋਈ ਆਪਾਂ ਥੋੜ੍ਹਾ ਕੰਮ ਕਰਨਾ, ਕੋਈ ਰਿਓ ਵਗੈਰਾ ਲੈ ਜਾਣਾ, ਕੋਈ ਸ਼ਹਿਰੋਂ ਸਮਾਨ ਲੈ ਕੇ ਆਉਣਾ, ਕੋਈ ਉਸ ਕੰਮ ਲਈ ਇਹ ਬੜੀ ਵਧੀਆ ਜੀ, ਵੱਡੀ ਟਰਾਲੀ ਨਹੀਂ ਪਾਉਣੀ ਪੈਂਦੀ। ਇਹ ਕੋਈ ਬਾਹਲੀ ਮਹਿੰਗੀ ਵੀ ਨਹੀਂ ਪੈਂਦੀ ਜੀ ਇਹ, ਤੁਸੀਂ ਰੱਖ ਕੇ ਚੱਲੋ 70-75 ਹਜ਼ਾਰ ਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ ਟਰਾਲੀ। ਆਹ ਦੇਖੋ, ਇਹ ਛੋਟੀ ਹੈ ਜੀ ਟਰਾਲੀ। ਇਹ ਟਰਾਲੀ ਆਪਾਂ ਤੁਸੀਂ ਦੇਖੋ ਵੀ ਇਹਦੀ 1 ਫੁੱਟ ਬਾਡੀ ਆ ਤੇ ਉਹਦੇ ਉੱਤੇ ਆਪਾਂ 1 ਫੁੱਟ ਇਹਦਾ ਬੈੱਡ ਤਿਆਰ ਕਰਿਆ। ਤੇ ਇਹਦੀ 5.25 ਫੁੱਟ ਚੌੜਾਈ ਹੈ ਤੇ 6 ਫੁੱਟ ਲੰਬਾਈ ਆ। ਇਹ ਵੀ ਉਸੇ ਤਰ੍ਹਾਂ ਹੀ ਆਪਾਂ ਥੱਲੇ ਹਿੱਸਾ ਤੇ ਹੁੱਕ ਵਗੈਰਾ ਚਾਸੀ ਲਾ ਕੇ ਤਿਆਰ ਕਰੀ ਹੈ। ਇਹਨੂੰ ਟਾਇਰ ਥੋੜ੍ਹੇ ਜਿਹੇ ਵੱਖਰੇ ਲਾਏ ਆਪਾਂ, ਥੋੜ੍ਹੇ ਜਿਹੇ ਚੌੜੇ ਟਾਇਰ ਲਾਏ, ਮਡਗਾਰ ਵਗੈਰਾ ਬਾਹਰ ਕੱਢ ਕੇ।
ਤੁਸੀਂ ਦੇਖ ਸਕਦੇ ਹੋ ਜੀ, ਮਿਸਤਰੀ ਹਰਮੀਤ ਸਿੰਘ ਮਿੰਟੂ, ਪਿੰਡ ਹਾਂਸ ਕਲਾਂ, ਸੰਘਾ ਐਗਰੀਕਲਚਰ ਵਰਕਸ਼ਾਪ। ਬਹੁਤ ਸੋਹਣੀ ਤਿਆਰ ਹੋਈ ਹੈ ਟਰਾਲੀ। ਅਜੇ ਕੁਛ ਕੰਮ ਰਹਿੰਦੇ ਆ, ਜਿਵੇਂ ਲਾਈਟਾਂ ਲੂਟਾਂ, ਇਹ ਵੀ ਆਪਾਂ ਲਾਵਾਂਗੇ। ਅਤੇ ਸਟਿੱਕਰ ਵਗੈਰਾ ਆਪਾਂ ਸਾਰੇ ਲਾਏ ਹੋਏ ਆ ਇਹਦੇ ਕਟਾ ਕੇ। ਇਹਦਾ ਆਪਾਂ ਬੈੱਡ ਆ ਜਿਹੜਾ ਇਹ ਲੋਹੇ 'ਚ ਤਿਆਰ ਕਰਿਆ ਅਤੇ ਉਹਦੇ ਆਪਾਂ ਬੈੱਡ ਛੋਟਾ ਜਿਹਾ, ਕਿਉਂਕਿ ਉਹਦੀ ਬਾਡੀ 2 ਫੁੱਟ ਆ, ਅਤੇ ਆਪਾਂ ਸਟੀਲ ਦਾ ਬੈੱਡ ਲਾਇਆ ਜੀ ਇਹਦੇ। ਬੜੀ ਸੋਹਣੀ ਟਰਾਲੀ ਤਿਆਰ ਹੋਈ ਆ। ਇਹ ਥੋੜ੍ਹੇ ਸਸਤੇ ਰੇਟ 'ਚ ਹੋ ਜਾਂਦੀ ਆ। ਚਲੋ ਇਹਦੇ ਕਮਾਣੀਆਂ ਨਹੀਂ ਲਾਈਆਂ ਗਈਆਂ ਆਪਾਂ, ਪਰ ਜੇ ਕੋਈ ਚਾਹੁੰਦਾ ਤਾਂ ਕਮਾਣੀਆਂ ਵੀ ਲੱਗ ਜਾਣਗੀਆਂ, ਕੋਈ ਏਡੀ ਗੱਲ ਨਹੀਂ। ਜੇ ਕਿਸੇ ਵੀਰ ਨੇ ਤਿਆਰ ਕਰਾਉਣੀ ਆ, ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ, ਮਿਸਤਰੀ ਹਰਮੀਤ ਸਿੰਘ ਮਿੰਟੂ। ਮੋਬਾਇਲ ਨੰਬਰ ਤੁਸੀਂ ਦੇਖ ਸਕਦੇ ਹੋ, ਸੰਘਾ ਐਗਰੀਕਲਚਰ ਵਰਕਸ਼ਾਪ, ਪਿੰਡ ਹਾਂਸ ਕਲਾਂ। ਇਹ ਸਾਰੇ ਇੰਪਲੀਮੈਂਟ ਵਗੈਰਾ ਵੀਰਾ ਤਿਆਰ ਕਰਦਾ। ਦੇਖੋ ਇਹ ਘੜੰਗਾ ਜੀ ਜਿਹੜਾ ਆਪਾਂ ਟਰੈਕਟਰ ਦੇ ਮਗਰ ਪਾਉਂਦੇ ਹਾਂ, ਅਤੇ ਕੋਈ ਵੀ ਚੀਜ਼ ਆਪਾਂ ਰਿਓ ਵਗੈਰਾ ਰੱਖ ਕੇ ਲੈ ਕੇ ਜਾਣਾ, ਕੋਈ ਡੀਜ਼ਲ ਲੈ ਕੇ ਆਉਣਾ, ਕੋਈ ਬਾਜ਼ਾਰੋਂ ਸਮਾਨ ਲੈ ਕੇ ਆਉਣਾ, ਅਤੇ ਬੜਾ ਸੋਹਣਾ, ਯਾਨੀ ਬਹੁਤ ਹੀ ਜ਼ਿਆਦਾ ਵਾਜਬ ਰੇਟ 'ਤੇ ਬਾਈ ਤਿਆਰ ਕਰਕੇ ਦੇ ਦਿੰਦਾ, ਵਧੀਆ ਲੋਹਾ ਲਾ ਕੇ। ਇਹ ਨਹੀਂ ਕੋਈ ਵੀ ਹਲਕੇ ਆ ਸੰਦ ਸਮਾਨ, ਪੂਰੇ ਹੈਵੀ ਸੰਦ ਸਮਾਨ ਬਣਾਉਂਦਾ ਬਾਈ। ਡੀਜ਼ਲ ਟਰੈਕਟਰਾਂ ਦੀ ਇੰਜਣਾਂ ਦੀ ਰਿਪੇਅਰ ਵਗੈਰਾ ਵੀ ਕਰਦਾ, ਸਾਰੇ ਕੰਮ ਕਰਦਾ। ਜੋ ਵੀ ਤੁਸੀਂ ਰੂਟਾਵੇਟਰ ਦੀ ਰਿਪੇਅਰ ਕਰਾਉਣੀ ਆ ਕਿਸੇ ਵੀਰ ਨੇ, ਕੋਈ ਟਰਾਲੀ ਨੂੰ ਜੈਕ ਲਵਾਉਣਾ, ਠੀਕ ਹੈ ਜੀ, ਕੋਈ ਟਰਾਲੀ ਨਵੀਂ ਬਣਵਾਉਣੀ ਆ, ਕੋਈ ਹਲ ਬਣਵਾਉਣੇ ਆ। ਦੇਖੋ ਹਲਾਂ ਵਾਲਾ ਪਲਟਰ ਇਹ ਬਹੁਤ ਚਿਰ ਤੋਂ ਵੀਰ ਤਿਆਰ ਕਰਦਾ। ਸਾਡੇ ਏਰੀਏ 'ਚ ਤਕਰੀਬਨ ਹੋਰ ਬਹੁਤ ਏਰੀਏ 'ਚ ਲੋਕ ਲੈ ਕੇ ਜਾਂਦੇ ਆ ਕੱਦੂ ਕਰਨ ਲਈ। ਆ ਪਲਟਰ ਦੇਖ ਸਕਦੇ ਹੋ ਤੁਸੀਂ, ਬੜਾ ਸੋਹਣਾ ਪਲਟਰ ਤਿਆਰ ਕਰਿਆ ਵੀਰ ਨੇ। ਇਹ ਆਪਦੀ ਇਹਦੀ ਸਾਰੀ ਢਲਾਈ ਆਪ ਸਾਰਾ ਕੁਛ ਕਰਵਾ ਕੇ ਇਹ ਬਾਈ ਤਿਆਰ ਕਰਦਾ ਅਤੇ ਹਲ ਵਗੈਰਾ ਵੀ ਤਿਆਰ ਕਰਦਾ। ਦੇਖੋ ਹਲਾਂ ਦੇ ਜੋੜੇ ਤਿਆਰ ਕਰੇ ਪਏ ਆ। ਕੋਈ ਵੀ ਜੇ ਕਿਸੇ ਵੀਰ ਨੇ ਸਮਾਨ ਤਿਆਰ ਕਰਵਾਉਣਾ, ਕੋਈ ਸੰਦ ਤਿਆਰ ਕਰਵਾਉਣਾ, ਤੁਸੀਂ ਸੰਪਰਕ ਕਰ ਸਕਦੇ ਹੋ। ਬੜੇ ਸੋਹਣੇ ਹਲ ਤਿਆਰ ਕਰਿਆ, ਬਹੁਤ ਹੈਵੀ, ਬਹੁਤ ਭਾਰੇ ਹਲ ਆ। ਮੇਰਾ ਖਿਆਲ ਵੀ ਇਹ 3 ਕੁਆਂਟਲ ਤੋਂ ਪਲੱਸ ਵਜ਼ਨ ਹੋਊ ਇਹਨਾਂ ਦਾ ਹਲਾਂ ਦਾ, ਅਤੇ ਬਹੁਤ ਭਾਰੇ ਨੇ ਹਲ। ਕੋਈ ਸੁਹਾਗਾ ਤਿਆਰ ਕਰਨਾ, ਕੋਈ ਤਵੀਆਂ ਤਿਆਰ ਕਰਨੀਆਂ ਜੀ, ਕੋਈ ਜਿੰਦਰਾ ਤਿਆਰ ਕਰਨਾ, ਹਰੇਕ ਚੀਜ਼ ਤਿਆਰ ਕਰਕੇ ਦੇ ਦਿੰਦਾ ਬਾਈ। ਰੂਟਾਵੇਟਰ ਤਿਆਰ ਕਰਦਾ ਬਹੁਤ ਸਮੇਂ ਤੋਂ। ਤਕਰੀਬਨ ਸਾਡੇ ਏਰੀਏ 'ਚ ਇਹਦੇ ਬਾਈ ਦੇ ਸੰਘਾ ਐਗਰੀਕਲਚਰ ਵਰਕਸ਼ਾਪ ਦੇ ਰੂਟਾਵੇਟਰ ਚੱਲ ਰਹੇ ਨੇ। ਸਾਡੇ ਕੋਲ ਆਪ ਖੁਦ ਰੂਟਾਵੇਟਰ ਇਸੇ ਬਾਈ ਦਾ ਚੱਲ ਰਿਹਾ। ਅੱਗੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਰੂਟਾਵੇਟਰ ਵੀ। ਤੁਸੀਂ ਸੁਹਾਗਾ ਦੇਖ ਸਕਦੇ ਹੋ, ਬਹੁਤ ਸੋਹਣਾ ਸੁਹਾਗਾ ਤਿਆਰ ਕੀਤਾ ਹੋਇਆ, ਬਹੁਤ ਹੀ ਵਧੀਆ, ਬਹੁਤ ਹੈਵੀ। ਬੋਰੀਆਂ ਰੱਖਣ ਲਈ ਵੀ ਸਾਈਡਾਂ ਦੇ ਉੱਤੇ ਬਾਈ ਨੇ ਲਾ ਕੇ ਦਿੱਤਾ, ਬੋਰੀ ਰੱਖ ਸਕਦੇ ਹਾਂ ਉਹਦੇ 'ਤੇ, ਕਿਉਂਕਿ ਜੇ ਆਪਾਂ ਸਿੱਧੀ ਬੋਰੀ ਰੱਖਦੇ ਹਾਂ ਤਾਂ ਮਿੱਟੀ ਭਰ ਜਾਂਦੀ ਹੈ। ਆਹ ਦੇਖੋ ਇਹ ਇੱਕ ਨਵਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਇਹ ਮੱਕੀ ਖਿਲਾਰਨੀ ਹੈ ਜਾਂ ਕੋਈ ਤੁਸੀਂ ਕਣਕ ਖਿਲਾਰਨੀ ਹੈ ਜਾਂ ਕੋਈ ਵੀ ਫਸਲ ਖਿਲਾਰਨੀ ਹੈ, ਇਕੱਠੀ ਕਰਨੀ ਹੈ, ਉਹਦੇ ਵਾਸਤੇ ਕਰਾਹ ਬਾਈ ਨੇ ਤਿਆਰ ਕੀਤਾ। ਇਹ ਦੋਨੇ ਪਾਸਿਆਂ ਨੂੰ ਕੰਮ ਕਰਦਾ, ਬੈਕ ਸਾਈਡ ਵੀ ਅਤੇ ਮੂਹਰ ਨੂੰ ਵੀ, ਤੁਸੀਂ ਜਿੱਧਰ ਨੂੰ ਮਰਜ਼ੀ ਇਹਨੂੰ ਘੁਮਾ ਕੇ ਕੰਮ ਲੈ ਸਕਦੇ ਹੋ। ਬਹੁਤ ਹੈਵੀ ਪਟਾ ਲਾਇਆ ਇਹਦੇ 'ਤੇ, ਦੇਖ ਸਕਦੇ ਹੋ। ਇਹ ਰੂਟਾਵੇਟਰ ਹੈ ਜੀ। ਇਹ ਤਾਂ ਬਾਈ ਨੂੰ ਤਕਰੀਬਨ ਮੇਰਾ ਖਿਆਲ ਆ ਵੀ 18-20 ਸਾਲ ਹੋ ਗਏ ਤਿਆਰ ਕਰਦੇ ਨੂੰ। ਤਕਰੀਬਨ ਜਦੋਂ ਰੂਟਾਵੇਟਰ ਆਪਣੇ ਪੰਜਾਬ 'ਚ ਆਉਣ ਹੀ ਲੱਗਿਆ, ਬਾਈ ਉਦੋਂ ਤੋਂ ਤਿਆਰ ਕਰਨ ਲੱਗ ਗਿਆ ਸੀ। ਬਹੁਤ ਸੋਹਣਾ ਰੂਟਾਵੇਟਰ, ਬਹੁਤ ਵਧੀਆ ਰੂਟਾਵੇਟਰ ਚੱਲਦਾ ਇਹ। ਤਕਰੀਬਨ ਅਸੀਂ ਪਹਿਲਾਂ ਵੀ ਇੱਕ ਰੱਖਿਆ ਅਤੇ ਉਦੋਂ ਬਾਅਦ ਫਿਰ ਇੱਕ ਨਵਾਂ ਬਣਵਾ ਲਿਆ ਸੀ। ਇਸੇ ਵੀਰ ਦਾ ਹੀ ਆਪਣੇ ਕੋਲ ਰੂਟਾਵੇਟਰ ਚੱਲ ਰਿਹਾ ਇਸ ਟਾਈਮ। ਅਤੇ ਦੇਖ ਸਕਦੇ ਹੋ ਤੁਸੀਂ, ਆਹ ਰੂਟਾਵੇਟਰ ਆਪਣਾ ਚੱਲ ਰਿਹਾ ਜੀ। ਸੋ ਕੋਈ ਵੀ ਚੀਜ਼ ਤਿਆਰ ਕਰਾਉਣੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੰਘਾ ਐਗਰੀਕਲਚਰ ਵਰਕਸ਼ਾਪ, ਪਿੰਡ ਹਾਂਸ ਕਲਾਂ, ਜਗਰਾਉਂ। ਵਾਜਬ ਰੇਟ 'ਤੇ ਹਰੇਕ ਚੀਜ਼ ਤਿਆਰ ਕਰਕੇ ਦੇ ਦਿੰਦਾ ਬਾਈ। ਜਿਹੋ ਜਿਹੋ ਜਿਹਾ ਤੁਸੀਂ ਪਸੰਦ ਸਮਾਨ ਤਿਆਰ ਕਰਾਉਣਾ, ਉਹੋ ਜਿਹਾ ਤਿਆਰ ਕਰ ਦਿੰਦਾ। ਆਲੂ ਬੀਜਣ ਵਾਲੀਆਂ ਮਸ਼ੀਨਾਂ, ਆਲੂ ਗ੍ਰੇਡਰ ਬਹੁਤ ਤਿਆਰ ਕਰਕੇ ਦਿੱਤੇ ਆ ਬਾਈ ਨੇ। ਸੋ ਧੰਨਵਾਦ।